ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀ? ਅੱਛਾ ਯਾਰ, ਉਹ ਟੱਟੂ ਦਾ ਕਲਾਕਾਰ ਆ ਜਿਹਨੂੰ ਦੱਸਣਾ ਪੈ ਜਾਵੇ ਮੈਂ ਫਲਾਣਾ ਕਲਾਕਾਰ ਆ। ਉਹ ਟੱਟੂ ਦਾ ਕਲਾਕਾਰ ਆ ਜਿਹਨੂੰ ਐਂ ਕਹਿਣਾ ਪੈ ਜਾਵੇ ਮੈਂ ਇੰਨੀਆਂ ਫਿਲਮਾਂ ਕੀਤੀਆਂ ਨੇ, ਇੰਨੀਆਂ ਹਾਲੀਵੁੱਡ ਕੀਤੀਆਂ ਨੇ, ਇੰਨੀਆਂ ਬਾਲੀਵੁੱਡ ਕੀਤੀਆਂ ਨੇ, ਇੰਨੀਆਂ ਹਿੰਦੀ ਕੀਤੀਆਂ ਨੇ, ਇੰਨੀਆਂ ਪੰਜਾਬੀ ਕੀਤੀਆਂ ਨੇ। ਉਹ ਟੱਟੂ ਦਾ ਕਲਾਕਾਰ ਆ। ਕਿਸੇ ਕਲਾਕਾਰ ਨੇ ਉਹ ਗਾਣਾ ਸੱਚੇ ਗਾਇਆ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ। ਸਵਾਦ ਤਾਂ ਉਹ ਆ ਨਾ ਜਿਹਨੂੰ ਇਹ ਹੋਵੇ ਵੀ ਜਿਹਨੂੰ ਦੱਸਣਾ ਨਾ ਪਵੇ ਅਸੀਂ ਕੌਣ ਹੁੰਦੇ ਆ। ਜਿਹਨੂੰ ਦੱਸਣਾ ਹੀ ਪੈ ਗਿਆ ਮੈਂ ਫਲਾਣਾ ਕਲਾਕਾਰ ਆ, ਉਹ ਟੱਟੂ ਦਾ ਕਲਾਕਾਰ ਆ। ਇਹੋ ਜਿਹੇ ਕਲਾਕਾਰਾਂ ਦੇ ਧਾਰ ਨਾ ਮਾਰੋ ਯਾਰ, ਕਰੋ ਬਾਈਕਾਟ ਇਹੋ ਜਿਹੇ ਕਲਾਕਾਰਾਂ ਦਾ, ਠੀਕ ਆ ਨਾ? ਤੁਹਾਨੂੰ ਪਤਾ ਹੀ ਆ ਮੈਂ ਕਿਹਦੀ ਗੱਲ ਕਰ ਰਿਹਾ, ਜਿਹਨੂੰ ਧੀਆਂ ਭੈਣਾਂ ਦੀ ਇੱਜ਼ਤ ਦਾ ਨਹੀਂ ਪਤਾ ਵੀ ਕਿਵੇਂ ਕਰੀਦੀ ਆ, ਕਿਵੇਂ ਕਿਸੇ ਇੱਕ ਲੜਕੀ ਨਾਲ, ਕਿਸੇ ਬੀਬੀ ਨਾਲ ਕਿਵੇਂ ਗੱਲ ਕਰੀਦੀ ਆ, ਉਹ ਟੱਟੂ ਦਾ ਕਲਾਕਾਰ ਆ। ਤੇ ਨਾਲੇ ਖੁਦ ਜਿਹੜਾ ਕਹਿੰਦਾ ਵੀ ਮੇਰੇ ਨਾਲ ਗੱਲ ਕਰਨ ਲਈ ਜੁਰਅਤ ਚਾਹੀਦਾ। ਪਹਿਲਾਂ ਵੀਡੀਓ ਦੇਖੋ, ਜਿਹੜਾ ਕਹਿੰਦਾ ਨਾ ਕਿ ਮੈਂ ਇੰਨੀਆਂ ਫਿਲਮਾਂ ਕੀਤੀਆਂ ਨੇ, ਮੈਂ ਫਲਾਣਾ, ਸਾਨੂੰ ਮੈਂ ਆ ਉਹ ਆ, ਮੈਂ ਫਲਾਣਾ ਕਲਾਕਾਰ ਆ, ਵੀ ਤੂੰ ਟੱਟੂ ਦਾ ਕਲਾਕਾਰ ਆ, ਤੈਨੂੰ ਜਦ ਦੱਸਣਾ ਹੀ ਪੈ ਗਿਆ ਵੀ ਮੈਂ ਫਲਾਣਾ ਗਾ, ਮੈਂ ਆਹ ਕੀਤਾ ਉਹ ਕੀਤਾ। ਸਵਾਦ ਤਾਂ ਉਹ ਹੁੰਦਾ ਭਾਈ, ਲੋਕ ਜਿਹਨੂੰ ਦੂਰੋਂ ਹੀ ਦੇਖ ਕੇ ਪਛਾਣ ਲੈਣ ਵੀ ਇਹ ਫਲਾਣਾ ਕਲਾਕਾਰ ਆ। ਤਾਜੀ ਤਾਜੀ ਤੇਰੀ ਬੇਇੱਜ਼ਤੀ ਹੋਈ ਆ ਚੱਜ ਨਾਲ ਯਾਰ, ਮੈਂ ਤਾਂ ਹੈਰਾਨ ਆ, ਸ਼ਰਮ ਨਾਲ ਮਰ ਜਾਵੇ ਬੰਦਾ। ਆਹ ਵੀਡੀਓ ਦੇਖੋ, ਫੇਰ ਕਰਾਂਗੇ ਗੱਲ। ਆਹ ਦੇਖ ਲਓ ਪਹਿਲਾਂ ਵੀਡੀਓ।
ਦੱਸਦੇ ਆ ਕਿ ਮੈਂ 100 ਫਿਲਮਾਂ ਕੀਤੀਆਂ ਨੇ ਤੇ ਸੱਤ ਕੁ ਮੈਂ ਬਾਲੀਵੁੱਡ ਦੀਆਂ ਫਿਲਮਾਂ ਕੀਤੀਆਂ ਨੇ। ਮੈਂ ਹੌਬੀ ਧਾਲੀਵਾਲ ਆਂ, ਮੈਂ ਖਾਸਾ ਵੱਡਾ ਆਦਮੀ ਆ। ਮੇਰੇ ਨਾਲ ਗੱਲ ਕਰਨ ਵਾਸਤੇ ਖਾਸੀ ਜੁਰਤ ਚਾਹੀਦੀ।
ਹਾਂਜੀ ਵੀਰਿਓ, ਦੇਖ ਲਈ ਵੀਡੀਓ? ਯਾਰ ਸ਼ਰਮ ਨਾਲ ਡੁੱਬ ਕੇ, ਜਿਵੇਂ ਕਹਿੰਦੇ ਚੱਪਣੀ 'ਚ ਨੱਕ ਡੁਬੋ ਕੇ ਮਰ ਜਾਣਾ ਚਾਹੀਦਾ। ਉੱਤੋਂ ਦੀ ਹਾਲੇ ਅਸੀਂ ਜਵਾਬ ਦੇ ਰਹੇ ਹਾਂ। ਮੈਂ ਦੇਖੋ ਕਿੰਨੀ ਫਸੀ ਵੀ ਆ, ਅਖੇ ਮੈਂ ਮੈਂ ਆ, ਮੈਂ ਮੈਂ ਆ। ਲੈ ਦੱਸ, ਓਹੋ ਹੋ ਯਾਰ, ਕਾਹਦਾ ਤੂੰ ਕਲਾਕਾਰ ਆ? ਮੈਂ ਤਾਂ ਕਹਿੰਦਾ ਤੈਂ ਕਦੇ ਕੁਛ ਸਿੱਖਿਆ ਹੀ ਨਹੀਂ ਇੰਡਸਟਰੀ ਦੇ ਵਿੱਚੋਂ। ਇੰਡਸਟਰੀ 'ਚ ਰਹਿ ਕੇ ਤਾਂ ਬੰਦੇ 'ਚ ਬਹੁਤ ਹੀ ਆਪਣੇ ਬੀਬਾਪਣ ਆ ਜਾਂਦਾ ਇਨਸਾਨ ਦੇ ਵਿੱਚ, ਬਹੁਤ ਹੀ ਇੱਕ ਕਹਿੰਦੇ ਨਿਮਰਤਾ ਆ ਜਾਂਦੀ ਆ, ਪਰ ਤੈਨੂੰ ਤਾਂ ਧੇਲਾ ਅਸਰ ਨਹੀਂ ਗਾ ਇੰਡਸਟਰੀ ਦਾ। ਇੰਡਸਟਰੀ 'ਚ ਰਹਿ ਕੇ ਵੀ ਤੂੰ ਕੁਛ ਨਹੀਂ ਸਿੱਖਿਆ, ਪਹਿਲਾਂ ਤਾਂ ਸਿੱਖਣਾ ਹੀ ਕੀ ਆ, ਠੀਕ ਆ ਨਾ? ਉੱਤੇ ਦੀ ਤੂੰ ਕਹਿਣਾ ਅਖੇ ਮੈਂ ਮੈਂ ਹੀ ਆ, ਹੈਂ? ਤੂੰ ਕਹਿਣਾ ਅਖੇ ਵੀ ਮੇਰੇ ਬਿਨਾਂ ਕੰਮ ਨਹੀਂ, ਐਂ ਆ ਉਹ ਆ, ਮੈਂ ਫਲਾਣੀਆਂ ਇੰਨੀਆਂ ਇੰਨੀਆਂ ਫਿਲਮਾਂ ਕੀਤੀਆਂ, ਤੂੰ ਟੱਟੂ ਦਾ ਕਲਾਕਾਰ ਆ ਯਾਰ। ਬਾਈਕਾਟ ਕਰੋ ਇਹੋ ਜਿਹੇ ਕਲਾਕਾਰਾਂ। ਮੈਂ ਅੱਜ ਦੁਬਾਰਾ ਵੀਡੀਓ ਬਣਾਈ ਹੈ ਇਹਦੇ ਤੇ, ਤਾਂ ਬਣਾਈ ਹੈ ਕਿਉਂਕਿ ਇਹ ਲੋੜੀਂਦੀ ਸੀਗੀ ਵੀਡੀਓ। ਇਹੋ ਜਿਹੇ ਦੇ ਬਾਈਕਾਟ ਕਰੋ ਜਿਹਦੇ 'ਚ ਇੰਨੀ ਮੈਂ ਫਸੀ ਹੋਵੇ, ਹੈਂ। ਆਹ ਇੱਕ ਹੋਰ ਵੀਡੀਓ ਦੇਖਦੇ ਆ, ਉਸ ਤੋਂ ਬਾਅਦ ਫੇਰ ਗੱਲ ਕਰਦੇ ਆ।
ਮੈਂ ਤਾਂ, ਮੈਂ
ਸਾਲੀ ਮੇਲੇ।
ਮੈਂ ਤਾਂ, ਮੈਂ
ਸਾਲੀ ਮੇਲੇ।
ਮੈਂ ਤਾਂ, ਮੈਂ
ਸਾਲੀ ਮੇਲੇ।
ਹਾਂਜੀ ਵੀਰਿਓ, ਦੇਖ ਲਈ ਵੀਡੀਓ? ਅਖੇ ਮੈਂ ਤਾਂ ਮੈਂ ਆ, ਮੈਂ ਆ, ਹੈਂ। ਤੈਨੂੰ ਦੱਸਣਾ ਤਾਂ ਤੈਨੂੰ ਪੈ ਰਿਹਾ ਮੈਂ ਫਲਾਣਾ ਕਲਾਕਾਰ ਆ, ਤੂੰ ਟੱਟੂ ਦਾ ਕਲਾਕਾਰ ਆ। ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਕਲਾਕਾਰਾਂ ਦਾ ਬਾਈਕਾਟ ਕਰੋ। ਇੰਨੀ ਆਕੜ। ਅਖੇ ਉੱਤੇ ਦੀ ਆਹ ਇੱਕ ਹੋਰ ਗਾਹਾਂ ਵੀਡੀਓ ਦੇਖੋ, ਅਖੇ ਰੱਬ ਏ ਬਣ ਗਿਆ, ਅਖੇ ਮੈਂ ਪਟਿਆਲੇ 'ਚ ਰਹਿੰਦਾ, ਮੈਂ ਮੁੜ ਕੇ ਤੇਰੀ ਇੱਕ ਵੀ ਫਿਲਮ ਨਹੀਂ ਚੱਲਣ ਦਿੰਦਾ। ਉਹ ਤੂੰ ਰੱਬ ਆ?
ਹੈਂ? ਵਾਹ ਜੀ ਵਾਹ, ਜੇ ਮੈਂ ਕਹਿੰਦਾ ਕਾਵਾਂ ਦੇ ਬਨੇਰੇ ਹੁੰਦੇ ਤਾਂ ਢਾਹ ਦਿੰਦੇ ਉਹ, ਹਨਾ? ਵਾਹ ਜੀ ਵਾਹ, ਤੂੰ ਨਹੀਂ ਚੱਲਣ ਦਿੰਦਾ ਹੈ, ਤੂੰ ਚੀਜ਼ ਕੀ ਆ? ਤੂੰ ਰੱਬ ਤਾਂ ਨਹੀਂ ਹੈਗਾ। ਅਗਲੇ ਨੇ ਆਪਦਾ ਕਰਮ ਖਾਣਾ, ਠੀਕ ਆ ਨਾ? ਅਗਲੇ ਨੇ ਆਪਦੇ ਭਾਗਾਂ ਦਾ ਲਿਖਿਆ ਖਾਣਾ। ਤੇ ਤੇਤੋਂ ਪਰਮਿਸ਼ਨ ਨਹੀਂ ਲੈਣੀ ਰੱਬ ਨੇ ਵੀ ਫਲਾਣੀ ਫਿਲਮ ਚੱਲੇ ਜਾਂ ਫਲਾਣੀ ਫਿਲਮ ਨਾ ਚੱਲੇ। ਜੇ ਤੇਤੋਂ ਰੱਬ ਪ੍ਰਵਾਨਗੀ ਲੈ ਕੇ ਨਹੀਂ ਫਿਲਮਾਂ ਚਲਾਉਂਦਾ, ਠੀਕ ਆ ਨਾ? ਨਾ ਤੇਤੋਂ ਕਿਸੇ ਨੂੰ ਪ੍ਰਵਾਨਗੀ ਲੈ ਕੇ ਰੱਬ ਨੇ ਕਿਸੇ ਦੀ ਕਿਸਮਤ ਲਿਖਣੀ ਆ, ਠੀਕ ਆ ਨਾ? ਜੇ ਬੰਦੇ 'ਚ ਨਿਮਰਤਾ ਹੀ ਨਹੀਂ ਆਈ, ਉਹ ਕਿ ਮੈਂ ਤਾਂ ਉਹਨੂੰ ਇਨਸਾਨ, ਕਲਾਕਾਰ ਤਾਂ ਬਾਅਦ ਦੀਆਂ ਗੱਲਾਂ, ਮੈਂ ਤਾਂ ਉਹਨੂੰ ਇਨਸਾਨ ਹੀ ਨਹੀਂ ਮੰਨਦਾ। ਆ ਇੱਕ ਹੋਰ ਵੀਡੀਓ ਦੇਖੋ, ਫੇਰ ਗੱਲ ਕਰਦੇ ਆ, ਫੇਰ ਇਹਦਾ ਪੂਰਾ ਲੇਖਾ ਜੋਖਾ ਕਰਦੇ ਆ। ਪਹਿਲਾਂ ਵੀਡੀਓ ਇੱਕ ਹੋਰ ਦੇਖੋ।
ਅਸੀਂ ਤੇਰੇ ਕਹਿਣ ਤੇ ਸਾਡਾ ਵਾਲ ਵੀ ਵਿੰਗਾ ਨਹੀਂ ਹੁੰਦਾ ਤੇ ਅਸੀਂ ਹੁਣ ਹੋਣ ਵੀ ਨਹੀਂ ਦਿੰਦੇ। ਸਹੁੰ ਲੱਗੇ, ਮੈਨੂੰ ਚਾਹੇ ਕੁਝ ਵੀ ਕਰਨਾ ਪਵੇ, ਤੇਰੀ ਫਿਲਮ ਨਹੀਂ ਚੱਲਣ ਦਿੰਦਾ। ਮੈਂ ਪਟਿਆਲੇ ਰਹਿਣਾ, ਆ ਕੇ ਦੇਖ ਲਈਂ।
ਲੈ ਵੀਰਿਓ, ਦੇਖ ਲਈ ਯਾਰ, ਸਿੱਧੀ ਜਿਹੀ ਗੱਲ ਆ, ਇਹੋ ਜਿਹੇ ਕਲਾਕਾਰ, ਮੈਂ ਤਾਂ ਕਹਿੰਦਾ ਕਲਾਕਾਰ ਨਾ ਕਹੋ ਯਾਰ, ਇਹੋ ਜਿਹੇ ਰਾਖਸ਼ ਦਾ ਨਾ ਹੁੱਕਾ ਪਾਣੀ ਬੰਦ ਕਰੋ। ਜਿਹੜੇ ਇਨਸਾਨ ਹੀ ਨਹੀਂ ਬਣ ਸਕੇ ਯਾਰ, ਕਲਾਕਾਰ ਕਿੱਥੋਂ ਬਣ ਜਾਣਗੇ, ਅਦਾਕਾਰ ਕਿੱਥੋਂ ਬਣ ਜਾਣਗੇ? ਹੈਂ ਬਾਈ ਜੀ, ਜਿਹਨੂੰ ਮੈਂ ਤਾਂ ਤੇਰੇ ਤੋਂ ਮੱਤ ਮਾਰੀ ਗਈ ਤੇਰੀ ਯਾਰ, ਇੰਨੀ ਉਮਰ ਹੋ ਗਈ ਤੇਰੀ, ਹੈਂ, ਮੈਨੂੰ ਤਾਂ ਲੱਗਦਾ ਹੀ ਨਹੀਂ ਵੀ ਤੂੰ ਤੈਨੂੰ ਵੱਧ ਤਾਂ ਅਕਲ ਜਵਾਕਾਂ ਨੂੰ ਹੁੰਦੀ ਆ। ਤੂੰ ਤਾਂ ਇੱਕ ਇਨਸਾਨ ਨਹੀਂ ਬਣ ਸਕਿਆ, ਤੂੰ ਕਲਾਕਾਰ ਕਿੱਥੋਂ ਬਣ ਜਾਏਗਾ? ਹੈਂ? ਅਖੇ ਮੈਂ ਤੇਰੀ ਇੱਕ ਵੀ ਫਿਲਮ ਨਹੀਂ ਚੱਲਣ ਲੱਗ ਦਿੰਦਾ, ਤੂੰ ਰੱਬ ਤਾਂ ਨਹੀਂ ਹੈਗਾ ਯਾਰ। ਜਿਹਨੇ ਵੀ ਖਾਣਾ, ਆਪਦਾ ਕਰਮ ਖਾਣਾ, ਆਪਦੇ ਭਾਗਾਂ ਦਾ ਲਿਖਿਆ ਖਾਣਾ। ਰੱਬ ਤੇਤੋਂ ਲਿਖ ਕੇ ਨਹੀਂ, ਤੇਤੋਂ ਪੁੱਛ ਕੇ ਨਹੀਂ ਕਿਸੇ ਦੀ ਕਿਸਮਤ ਲਿਖਦਾ, ਜਾਂ ਕਿ ਰੱਬ ਨੇ ਤੇਤੋਂ ਪ੍ਰਵਾਨਗੀ ਲੈਣੀ ਹੈ, ਠੀਕ ਆ ਕਿ ਨਹੀਂ? ਸੋ ਦੋਸਤੋ, ਵੀਡੀਓ ਨਾ ਲੰਬੀ ਕਰਦੇ ਹੋਏ ਮੈਂ ਤੁਹਾਨੂੰ ਫੇਰ ਉਹੀ ਬੇਨਤੀ ਕਰਦਾ ਕਿ ਇਹੋ ਜਿਹੇ ਦੱਲੇ ਕਲਾਕਾਰਾਂ ਦਾ ਕਰੋ ਬਾਈਕਾਟ। ਮੈਂ ਤਾਂ ਕਲਾਕਾਰ ਕਹਿੰਦੇ ਮੈਨੂੰ ਸ਼ਰਮ ਆਉਂਦੀ ਆ। ਉਹੀ ਗੱਲ ਹੋ ਗਈ ਨਾ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਹਾਂ, ਪਰ ਇਹਨਾਂ ਨੂੰ ਦੱਸਣਾ ਪੈਂਦਾ ਇਹ ਕੌਣ ਹੁੰਦੇ ਨੇ, ਹੈਂ। ਇਹਨਾਂ ਦਾ ਕਰੋ ਬਾਈਕਾਟ ਤੇ ਮੇਰੀ ਵੀਡੀਓ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨੂੰ ਹੋਰ ਇਹਦਾ ਵਧੀਆ ਇੰਜਣ ਹੋ ਸਕੇ ਤੇ ਕਮੈਂਟਾਂ ਦੇ ਵਿੱਚ ਵੀ ਇਹਦਾ ਵਧੀਆ ਇੰਜਣ ਕਰੋ। ਦੋਸਤੋ, ਮੇਰੀ ਬੇਨਤੀ ਆ ਤੁਹਾਨੂੰ, ਹਾੜੇ ਬਣ ਕੇ ਮੇਰੀ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸ਼ੇਅਰਾਂ ਨਾਲ ਇਹਦੇ ਤੱਕ ਪਹੁੰਚ ਜਾਵੇ ਵੀਡੀਓ। ਬਹੁਤ ਜਾਣੇ ਇਹਦੀ ਲੱਸੀ ਕਰ ਰਹੇ ਨੇ, ਇੱਕ ਹੋਰ ਆਪਾਂ ਵੀ ਵਿੱਚ ਯੋਗਦਾਨ ਪਾ ਦਈਏ। ਧੰਨਵਾਦ ਤੁਹਾਡਾ ਦੋਸਤੋ।